ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਕੱਲ੍ਹ ਦਾ ਵਲੌਗ ਸਟਾਰਟ ਕਰਿਆ ਹੋਇਆ ਸੀ ਜੀ ਆਪਣਾ। ਇੱਕ ਵਲੌਗ ਦਾ ਆਪਾਂ ਐਂਡ ਕਰਕੇ ਨਾਲ ਦੀ ਨਾਲ ਦੂਸਰਾ ਸਟਾਰਟ ਕਰ ਲਿਆ ਸੀ। ਉਹਦੇ ਵਿੱਚ ਆਪਾਂ ਬਣਾਏ ਸੀਗੇ ਜੀ ਵਾਈਟ ਚਨੇ, ਤੇ ਇਹ ਹੁਣ ਆਪਾਂ ਨਾਲ ਬਣਾ ਰਹੇ ਸੀਗੇ ਪੂਰੀਆਂ। ਪੂਰੀਆਂ ਦਾ ਆਟਾ ਆਪਾਂ ਪਹਿਲਾਂ ਗੁੰਨ ਲਿਆ ਜੀ। ਆਟੇ ਦੀਆਂ ਪਕਾ ਰਹੇ ਹਾਂ ਆਪਾਂ, ਮੈਦੇ ਦੀਆਂ ਨਹੀਂ ਹੈਗੀਆਂ ਇਹ। ਤੇ ਇਹਦੇ ਵਿੱਚ ਆਪਾਂ ਪਾਇਆ ਸੀ ਲੂਣ ਪਾ ਲਿਆ ਸੀਗਾ ਜੀ, ਅਜਵਾਇਣ ਤੇ ਦੋ ਚੁਟਕੀਆਂ ਪਾਈਆਂ ਸੀਗੀਆਂ ਮਿੱਠੇ ਸੋਡੇ ਦੀਆਂ, ਤਿੰਨ ਚਾਰ ਚਮਚੇ ਪਾ ਲਏ ਸੀ ਦਹੀਂ ਦੇ। ਤੇ ਸੌਫਟ ਜਿਹਾ ਆਟਾ ਗੁੰਨ ਲਿਆ ਸੀ ਆਪਾਂ, ਨਾ ਹੀ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਪੋਲਾ। ਤੇ ਗੁੰਨ ਕੇ ਆਟਾ ਆਪਾਂ ਅੱਧੇ ਘੰਟੇ ਲਈ ਰੱਖ ਦਿੱਤਾ ਸੀਗਾ ਰੈਸਟ ਤੇ। ਉਸ ਤੋਂ ਬਾਅਦ ਫਿਰ ਬਣਾਉਣ ਲੱਗੇ ਸੀਗੇ ਪੂਰੀਆਂ ਆਪਾਂ। ਬਹੁਤ ਵਧੀਆ ਪੂਰੀਆਂ ਬਣ ਕੇ ਤਿਆਰ ਹੋਈਆਂ ਨੇ ਜੀ, ਸਾਰੀਆਂ ਫੁੱਲੀਆਂ ਨੇ। ਸਾਰੀਆਂ ਪੂਰੀਆਂ ਦੇ ਵਿੱਚੋਂ ਇੱਕ ਦੋ ਪੂਰੀਆਂ ਹੋਣਗੀਆਂ ਜੋ ਨਹੀਂ ਫੁੱਲੀਆਂ, ਬਾਕੀ ਸਾਰੀਆਂ ਵਧੀਆ ਫੁੱਲ ਕੇ ਤਿਆਰ ਹੋਈਆਂ ਨੇ ਜੀ। ਤੇ ਟੇਸਟੀ ਵੀ ਬਹੁਤ ਬਣੀਆਂ ਸੀ, ਸਬਜ਼ੀ ਵੀ ਤੇ ਪੂਰੀਆਂ ਵੀ। ਇਹੋ ਜਿਹੀਆਂ ਚੀਜ਼ਾਂ ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ, ਹਜੇ ਸਬਜ਼ੀ ਰੋਟੀ ਘੱਟ ਖਾ ਕੇ ਖੁਸ਼ ਨੇ। ਜਦੋਂ ਵੀ ਆਪਾਂ ਬਣਾਉਂਦੇ ਆ ਜੀ ਚਿੱਟੇ ਛੋਲੇ ਤਾਂ ਨਾਲ ਪੂਰੀਆਂ ਜ਼ਰੂਰ ਬਣਾਉਂਦੇ ਆ। ਸ਼ਾਮ ਨੂੰ ਜਾਂ ਸਵੇਰੇ ਇੱਕ ਟਾਈਮ ਬਣਾ ਲੈਂਦੇ ਹੁੰਦੇ ਆ, ਪਰ ਇਸ ਵਾਰ ਤਾਂ ਦੋਨੇ ਟਾਈਮ ਬਣਾ ਲਈਆਂ ਜੀ, ਸ਼ਾਮ ਨੂੰ ਵੀ ਸਵੇਰੇ ਵੀ, ਦੋ ਟਾਈਮ ਬਣਾ ਲਈਆਂ ਸੀਗੀਆਂ। ਸ਼ਾਮ ਨੂੰ ਘੱਟ ਬਣਾਉਣੀ ਹੁੰਦੀ ਆ ਜੀ, ਸਵੇਰੇ ਵੱਧ ਬਣਾਉਣੀ ਹੁੰਦੀ ਆ ਮੈਂ। ਸ਼ਾਮ ਨੂੰ ਐ ਹੁੰਦਾ ਵੀ ਖਾ ਕੇ ਪੈਣਾ, ਤਲੀ ਹੋਈ ਚੀਜ਼ ਔਖਾ ਨਾ ਕਰੇ, ਤਾਂ ਕਰਕੇ ਹੋ ਜਾਂਦਾ ਜੀ। ਸਵੇਰੇ ਆਪਾਂ ਕੰਮ ਕਰਨੇ ਹੁੰਦੇ ਨੇ, ਤੁਰੇ ਫਿਰਦੇ ਆ, ਹਾਜ਼ਮ ਆ ਜਾਂਦੀ ਹੈ ਚੀਜ਼। ਤੇ ਨਾਲ ਖਾਣ ਲੱਗ ਗਏ ਸੀ ਜੀ ਬੱਚੇ ਸਾਰੇ, ਗਰਮ ਗਰਮ ਖਾ ਲਈਆਂ ਸੀ ਸਾਰਿਆਂ ਨੇ, ਬਾਅਦ ਦੇ ਵਿੱਚ ਅਸੀਂ ਖਾ ਲਾਂਗੇ ਜੀ। ਨਾਲ ਦੀ ਨਾਲ ਬਣਾਉਂਦੇ ਚੀਜ਼ ਤੇ ਖਾ ਲੈਂਦੇ ਨੇ, ਫਿਰ ਓਨਾ ਟਾਈਮ ਨਹੀਂ ਲੱਗਦਾ ਹੈਗਾ ਬਣਾਉਣ ਨੂੰ ਚੀਜ਼। ਜਿੰਨੇ ਟਾਈਮ 'ਚ ਆਪਾਂ ਬਣਾਉਂਦੇ ਹਾਂ ਜੀ ਓਨੇ 'ਚ ਖਾਧੀ ਜਾਂਦੀ ਹੈ, ਨਾਲੇ ਗਰਮ ਸਵਾਦ ਵੱਧ ਲੱਗਦੀ ਹੈ। ਜੇ ਬਣਾ ਕੇ ਬਾਅਦ ਦੇ ਵਿੱਚ ਫੜਾਉਂਦੇ ਆਪਾਂ, ਫੇਰ ਖਾਂਦੇ ਆ ਸਾਰੇ, ਫਿਰ ਟਾਈਮ ਵੱਧ ਲੱਗ ਜਾਂਦਾ, ਦੁੱਗਣਾ ਟਾਈਮ ਲੱਗ ਜਾਂਦਾ ਚੀਜ਼ ਨੂੰ।
ਤੇ ਗਰਮ ਚੀਜ਼ ਦਾ ਸਵਾਦ ਵੀ ਦੁੱਗਣਾ ਹੁੰਦਾ ਹੈ। ਸਵਾਦ ਸਵਾਦ ਦੇ ਵਿੱਚ ਵੱਧ ਖਾਧੀ ਜਾਂਦੀ ਹੈ ਗਰਮ ਚੀਜ਼, ਠੰਡੀਆਂ ਹੋਈਆਂ ਦਾ ਓਨਾ ਟੇਸਟ ਨਹੀਂ ਆਉਂਦਾ। ਤਾਂ ਕਰਕੇ ਆਪਾਂ ਨਾਲ ਦੀ ਨਾਲ ਫੜਾ ਦਿੱਤੀਆਂ ਸੀ ਬੱਚਿਆਂ ਨੂੰ, ਖਾ ਲਈਆਂ ਸੀ ਸਾਰਿਆਂ ਨੇ। ਨਾਲ ਆਪਾਂ ਪਿਆਜ਼ ਕੱਟ ਲਿਆ ਸੀ, ਹੋਰ ਸਲਾਦ ਨਹੀਂ ਸੀਗਾ, ਇਕੱਲਾ ਪਿਆਜ਼ ਕੱਟ ਲਿਆ ਸੀਗਾ। ਲਓ ਜੀ, ਪੂਰੀਆਂ ਆਪਣੀਆਂ ਬਣ ਗਈਆਂ। ਤੇ ਇਹ ਆ ਗਈ ਜੀ ਅੱਜ ਦੀ ਵੀਡੀਓ। ਇੱਥੇ ਆਪਾਂ ਲਿਆਏ ਸੀਗੇ ਧਾਰ ਚੋ ਕੇ, ਦੁੱਧ ਕੱਢ ਲਾਂਗੇ ਜੀ ਆਪਾਂ ਭਾਂਡੇ ਦੇ ਵਿੱਚ, ਤੇ ਨਾਲੇ ਫਿਰ ਆਪਾਂ ਬਾਅਦ ਦੇ ਵਿੱਚ ਭਾਂਡੇ ਸਾਫ਼ ਕਰ ਦਾਂਗੇ। ਦੋ ਕੁ ਸਿੰਕ 'ਚ ਹੋਰ ਪਏ ਨੇ ਤੇ ਬਾਲਟੀ ਮਾਂਜੀ ਜਾਊ ਦੁੱਧ ਵਾਲੀ, ਨਾਲ ਹੀ ਥੋੜ੍ਹਾ ਜਿਹਾ ਬਾਲਟੀ ਧੋ ਕੇ ਪਾਣੀ ਪਾ ਲਾਂਗੇ ਜੀ। ਹਜੇ ਆਪਾਂ ਘੜਾ ਹੀ ਰੱਖਿਆ ਹੋਇਆ ਜੀ, ਘੜੇ ਵਾਲਾ ਪਾਣੀ ਪੀਂਦੀ ਹਾਂ ਮੈਂ। ਬੱਚੇ ਤਾਂ ਲੱਗ ਗਏ ਫਰਿੱਜ ਵਾਲਾ ਪਾਣੀ ਪੀਣਾ, ਪਰ ਮੈਂ ਘੜੇ ਵਾਲਾ ਹੀ ਪੀਂਦੀ ਹਾਂ ਜੀ। ਠੰਡਾ ਹੁੰਦਾ ਬਿਲਕੁਲ। ਰਾਤ ਨੂੰ ਭਰ ਦਿੰਦੇ ਹਾਂ ਧੋ ਕੇ ਦੁਬਾਰੇ ਚੰਗੀ ਤਰ੍ਹਾਂ, ਸਵੇਰ ਤੱਕ ਠੰਡਾ ਹੋ ਜਾਂਦਾ, ਫਿਰ ਦਿਨ 'ਚ ਪੀਤਾ ਜਾਂਦਾ ਜੀ। ਜੇ ਸਵੇਰੇ ਭਰਦੇ ਆਪਾਂ ਫਿਰ ਠੰਡਾ ਨਹੀਂ ਹੁੰਦਾ, ਰਾਤ ਨੂੰ ਭਰਿਆ ਹੋਇਆ ਠੰਡਾ ਹੋ ਜਾਂਦਾ। ਤੇ ਇੱਧਰ ਆਪਣਾ ਭੁੱਜ ਰਿਹਾ ਸੀ ਤੜਕਾ, ਸ਼ਿਮਲਾ ਮਿਰਚਾਂ ਬਣਾਉਣੀਆਂ ਨੇ ਅੱਜ ਫਿਰ। ਰਿਸ਼ਤੇਦਾਰ ਆਏ ਹੋਏ ਨੇ ਜੀ ਆਪਣੇ, ਉਹਨਾਂ ਦੇ ਕਹਿਣ ਤੇ ਸ਼ਿਮਲਾ ਮਿਰਚਾਂ ਬਣਾਈਆਂ ਨੇ। ਜਿਹੜੀ ਸਬਜ਼ੀ ਪਸੰਦ ਹੈ ਜੀ ਉਹ ਬਣਾ ਲੈਂਦੇ ਆਪਾਂ, ਖਾ ਲੈਂਦੇ ਨੇ ਫਿਰ ਬੱਚੇ। ਇਹ ਤੜਕਾ ਆਪਣਾ ਭੁੰਨਣ ਵਾਲਾ ਹੀ ਸੀ। ਤੇ ਉੱਧਰ ਰੱਖਿਆ ਹੋਇਆ ਦੁੱਧ ਉਬਾਲੀ ਆਉਣ ਲਈ ਆਪਣਾ, ਤੇ ਉੱਧਰ ਵੀ ਧਿਆਨ ਸੀਗਾ, ਵਾਰ-ਵਾਰ ਦੁੱਧ ਦੇਖ ਰਹੀ ਸੀ ਮੈਂ, ਪਤਾ ਹੀ ਨਹੀਂ ਲੱਗਦਾ ਹੈਗਾ, ਮਾੜਾ ਜਿਹਾ ਤੇ ਕਿਸੇ ਪਾਸੇ ਹੋਰ ਧਿਆਨ ਹੋ ਜਾਂਦਾ ਜਦ ਹੀ ਨਿਕਲ ਜਾਂਦਾ ਜੀ ਫਿਰ। ਤਾਂ ਕਰਕੇ ਮੈਂ ਉਹਨੂੰ ਵਾਰ-ਵਾਰ ਦੇਖ ਰਹੀ ਸੀ ਚੱਕ ਕੇ। ਤੇ ਇਹ ਬਣੀ ਹੋਈ ਹੈ ਜੀ ਖੀਰ, ਸਵੇਰੇ ਬਣਾਈ ਸੀ, ਅੱਜ ਆਪਾਂ ਮੱਥਾ ਟੇਕਿਆ ਸੀਗਾ। ਸਵੇਰੇ ਕਿਸੇ ਨੇ ਨਹੀਂ ਖਾਧੀ, ਠੰਡੀ ਕਰਕੇ ਖਾਵਾਂਗੇ ਕਹਿੰਦੇ। ਫਿਰ ਸਵੇਰੇ ਆਪਾਂ ਬਣਾ ਕੇ ਰੱਖ ਦਿੱਤੀ ਸੀ ਫਰਿੱਜ 'ਚ, ਹੁਣ ਫਰਿੱਜ 'ਚੋਂ ਕੱਢ ਕੇ ਲੈ ਕੇ ਆਏ ਹਾਂ। ਤੇ ਇੱਧਰ ਆਪਾਂ ਲੂਣ ਮਿਰਚ ਪਾ ਲਿਆ ਸੀ ਤੜਕੇ ਦੇ ਵਿੱਚ, ਥੋੜ੍ਹਾ ਜਿਹਾ ਪਾਣੀ ਪਾ ਕੇ ਪਕਾ ਲਾਂਗੇ ਇਹਨੂੰ ਹੋਰ, ਫਿਰ ਸਬਜ਼ੀ ਪਾਵਾਂਗੇ ਵਿੱਚ। ਓਨੇ ਟਾਈਮ ਦੇ ਵਿੱਚ ਆਪਾਂ ਖੀਰ ਪਾ ਕੇ ਦੇ ਦਿੰਦੇ ਹਾਂ ਜੀ ਸਾਰਿਆਂ ਨੂੰ। ਇਹ ਰੋਟੀ ਤੋਂ ਪਹਿਲਾਂ ਹੀ ਹੁਣ ਖੀਰ ਦੇ ਦੇ ਦਿੱਤੀ ਹੈ ਜੀ ਮੈਂ। ਜੇ ਰੋਟੀ ਖਾ ਲੈਂਦੇ ਨੇ ਬੱਚੇ ਰੱਜ ਕੇ, ਫਿਰ ਖੀਰ ਨਹੀਂ ਖਾਂਦੇ, ਫਿਰ ਕਹਿੰਦੇ ਮੰਮੀ ਰੱਖ ਦਿਓ, ਹੁਣ ਤਾਂ ਢਿੱਡ ਭਰ ਗਿਆ, ਸਵੇਰੇ ਖਾ ਲਾਂਗੇ। ਇਹ ਕਰਕੇ ਫਿਰ ਪਈ ਰਹਿੰਦੀ ਹੈ ਜੀ। ਤਾਂ ਕਰਕੇ ਹੁਣ ਆਪਾਂ ਰੋਟੀ ਤੋਂ ਪਹਿਲਾਂ ਹੀ ਦੇ ਦਿੱਤੀ ਹੈ।
ਜਿੰਨੀ ਕੁ ਖਾਧੀ ਜਾਵੇ, ਥੋੜ੍ਹੀ ਬਣਾਈ ਸੀਗੀ, ਜ਼ਿਆਦਾ ਨਹੀਂ ਬਣਾਈ। ਗਰਮੀ ਦੇ ਵਿੱਚ ਠੰਡੀਆਂ ਚੀਜ਼ਾਂ ਤਾਂ ਸਵਾਦ ਲੱਗਦੀਆਂ ਨੇ ਤੇ ਖੀਰ ਵੀ ਠੰਡੀ ਠੰਡੀ ਖਾਈਏ ਤਾਂ ਦੁੱਗਣਾ ਸਵਾਦ ਹੋ ਜਾਂਦਾ ਖੀਰ ਦਾ। ਗਰਮ ਖੀਰ ਓਨੀ ਸਵਾਦ ਨਹੀਂ ਲੱਗਦੀ, ਗਰਮੀ ਦੇ ਵਿੱਚ ਤਾਂ ਠੰਡੀ ਕਰੀ ਹੋਈ ਸਵਾਦ ਲੱਗਦੀ ਹੈ ਤੇ ਬੱਚੇ ਵੀ ਠੰਡੀ ਕਰੀ ਹੋਈ ਚੀਜ਼ ਖਾ ਕੇ ਖੁਸ਼ ਨੇ। ਖੀਰ ਠੰਡੀ ਹੋਈ ਵਧੀਆ ਖਾ ਲੈਂਦੇ ਨੇ ਜੀ ਬੱਚੇ, ਪਰ ਸੇਵੀਆਂ ਨਹੀਂ ਖਾਂਦੇ ਹੈਗੇ। ਸੇਵੀਆਂ ਲੂਣ ਵਾਲੀਆਂ ਬਣਵਾ ਕੇ ਖਾਂਦੇ ਨੇ, ਖੀਰ ਖਾ ਲੈਂਦੇ ਨੇ ਜੀ। ਤੇ ਖੀਰ ਦੇ ਵਿੱਚ ਵੀ ਕੁਛ ਨਹੀਂ ਪਾਉਣ ਦਿੰਦੇ, ਕੋਈ ਡਰਾਈ ਫਰੂਟ ਵਗੈਰਾ। ਸਿੰਪਲ ਬਣਾਈ ਸੀ ਆਪਾਂ, ਉਹ ਵੀ ਵਿੱਚ ਪਾਈ ਹੋਈ ਚੀਜ਼ਾਂ ਬੱਚੇ ਨਹੀਂ ਖਾਂਦੇ ਹੈਗੇ, ਤਾਂ ਕਰਕੇ ਫਿਰ ਆਪਾਂ ਕੁਛ ਨਹੀਂ ਪਾਉਂਦੇ ਹੈਗੇ ਜੀ ਵਿੱਚ। ਜਿਵੇਂ ਬੱਚੇ ਖਾ ਲੈਣ ਉਸ ਤਰ੍ਹਾਂ ਦੀ ਚੀਜ਼ ਬਣਾ ਲੈਂਦੇ ਹਾਂ। ਬੱਚਿਆਂ ਦਾ ਹੀ ਹੁੰਦਾ ਜੀ ਵੱਧ। ਇੱਧਰ ਆਪਣਾ ਤੜਕਾ ਤਿਆਰ ਸੀ, ਆਲੂ ਪਾ ਦਿੱਤੇ ਨੇ ਉਹਦੇ ਵਿੱਚ ਤੇ ਨਾਲ ਪਾ ਲਿਆ ਥੋੜ੍ਹਾ ਜਿਹਾ ਪਾਣੀ। ਥੋੜ੍ਹਾ ਟਾਈਮ ਪਹਿਲਾਂ ਆਲੂਆਂ ਨੂੰ ਸੇਕ ਲਵਾ ਲਾਂਗੇ ਆਪਾਂ, ਸਬਜ਼ੀ ਬਾਅਦ ਦੇ ਵਿੱਚ ਪਾਵਾਂਗੇ। ਓਨੇ ਟਾਈਮ ਦੇ ਵਿੱਚ ਆਪਾਂ ਖੀਰ ਫੜਾ ਦਿੰਦੇ ਹਾਂ ਜੀ ਸਾਰਿਆਂ ਨੂੰ ਤੇ ਨਾਲੇ ਮੈਂ ਖਾ ਲੂੰਗੀ। ਫਿਰ ਸਬਜ਼ੀ ਪਾ ਦਾਂਗੇ ਆਪਾਂ ਇਹਦੇ ਵਿੱਚ ਤੇ ਨਾਲ ਵਾਧੂ ਸਮਾਨ ਨਾਲ ਨਾਲ ਚੱਕ ਦਿੰਦੇ ਹਾਂ ਜੀ। ਜੇ ਨਾ ਚੱਕੀ ਫਿਰ ਜ਼ਿਆਦਾ ਖਲਾਰਾ ਜਿਹਾ ਪੈ ਜਾਂਦਾ, ਕੰਮ ਵੀ ਵੱਧ ਜਾਂਦਾ ਜੀ, ਫਿਰ ਭਾਂਡੇ ਵੀ ਜ਼ਿਆਦਾ ਇਕੱਠੇ ਹੋ ਜਾਂਦੇ ਨੇ ਸਿੰਕ 'ਚ। ਦੁੱਧ ਨੂੰ ਉਬਾਲੀ ਆ ਗਈ, ਇਹਨੂੰ ਗੈਸ ਨੂੰ ਆਪਾਂ ਕਰ ਦਿੰਦੇ ਹਾਂ ਜੀ ਬੰਦ। ਇੱਥੇ ਮੈਂ ਢੱਕਣ ਚੱਕ ਲਿਆ ਜੀ ਹੱਥ ਨਾਲ ਹੀ, ਥੋੜ੍ਹਾ ਜਿਹਾ ਗਰਮ ਹੋਇਆ ਪਿਆ ਸੀ, ਭਾਫ ਲੱਗ ਗਈ ਅੰਗੂਠੇ 'ਤੇ। ਤੇ ਸਬਜ਼ੀ ਪਾਤੀ ਜੀ ਪਹਿਲਾਂ ਹੀ ਮੈਂ, ਇੱਧਰ ਕੋਈ ਹੋਰ ਕੰਮ ਕਰਨ ਲੱਗ ਗਈ ਸੀ। ਖੀਰ ਉੱਥੇ ਪਈ ਆ ਆਪਣੀ ਹਜੇ। ਫਿਰ ਮੈਂ ਸੋਚਿਆ ਵੀ ਸਬਜ਼ੀ ਪਾਈ ਦਿੰਦੇ ਹਾਂ ਜੀ ਵਿੱਚ, ਫਿਰ ਬਹਿ ਕੇ ਆਰਾਮ ਨਾਲ ਖਾ ਲੈਂਦੇ ਹਾਂ ਖੀਰ। ਗੈਸ ਆਪਾਂ ਘੱਟ ਕਰ ਦਾਂਗੇ ਥੋੜ੍ਹਾ ਜਿਹਾ, ਮੀਡੀਅਮ ਜਿਹਾ, ਵਧੀਆ ਬਣ ਜੂਗੀ ਸਬਜ਼ੀ। ਫਿਰ ਢੱਕ ਦਿੰਦੇ ਹਾਂ ਇਹਨੂੰ ਆਪਾਂ। ਇੱਧਰ ਆਪਾਂ ਥੋੜ੍ਹੇ ਜਿਹੇ ਭਾਂਡੇ ਪਏ ਸੀ ਆਪਣੇ, ਇਹ ਸੁੱਕੇ ਭਾਂਡੇ ਪਹਿਲਾਂ ਚੱਕ ਦਿੰਦੇ ਹਾਂ ਜੀ ਤੇ ਫਿਰ ਮਾਂਜਣ ਵਾਲੇ ਮਾਂਜ ਕੇ ਧਰ ਲਾਂਗੇ। ਹੁਣ ਤਾਂ ਹਨੇਰੀਆਂ ਦਾ ਸੀਜ਼ਨ ਆ ਤੇ ਵਾਢੀ ਦਾ, ਉਹਦੇ ਕਰਕੇ ਗਰਦ ਵਗੈਰਾ ਬਹੁਤ ਹੋਈ ਪਈ ਹੈ। ਜਦੋਂ ਇਹ ਗਰਦਾਂ ਜਿਹੀਆਂ ਹਟ ਗਈਆਂ ਫੇਰ ਸਫਾਈ ਕਰਾਂਗੇ। ਗਰਮੀ ਦੇ ਵਿੱਚ ਫਿਰ ਰੋਜ਼-ਰੋਜ਼ ਕਰਨ ਨੂੰ ਜੀਅ ਵੀ ਨਹੀਂ ਕਰਦਾ ਹੈਗਾ ਜੀ ਜ਼ਿਆਦਾ ਸਫਾਈ। ਥੋੜ੍ਹੀ ਬਹੁਤੀ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ ਨਾਲ ਹੁੰਦੇ।
ਇਹ ਭਾਂਡੇ ਚੱਕ ਦਿੱਤੇ ਜੀ, ਥੋੜ੍ਹੇ ਹੀ ਸੀਗੇ ਇਹਦੇ ਵਿੱਚ ਵੀ, ਤੇ ਥੋੜ੍ਹੇ ਜਿਹੇ ਮਾਂਜਣ ਵਾਲੇ ਨੇ। ਭਾਂਡੇ ਆਪਾਂ ਸਾਬਣ ਨਾਲ ਹੀ ਮਾਂਜਦੇ ਹੁੰਦੇ ਹਾਂ। ਪਹਿਲਾਂ ਛੋਟੇ ਭਾਂਡੇ ਮਾਂਜ ਲਾਂਗੇ ਜੀ, ਫਿਰ ਬਾਲਟੀ ਮਾਂਜ ਕੇ ਧਰ ਦਾਂਗੇ। ਦੁੱਧ ਵਾਲੀ ਬਾਲਟੀ ਹੁਣ ਗਰਮੀ ਕਰਕੇ ਦੋਨੇ ਟਾਈਮ ਮਾਂਜ ਲੈਂਦੇ ਹਾਂ ਜੀ, ਫਿਰ ਦੁੱਧ ਖੱਟਾ ਹੋਣ ਦਾ ਡਰ ਰਹਿੰਦਾ। ਘਰ ਦਾ ਦੁੱਧ ਆਪਣੇ ਭਾਂਡੇ ਆਪਾਂ ਚੰਗੀ ਤਰ੍ਹਾਂ ਮਾਂਜਦੇ ਹਾਂ ਜੀ, ਸਾਫ਼ ਕਰਦੇ ਹਾਂ। ਪੂਰੀ ਗਰਮੀ ਦੇ ਵਿੱਚ ਵੀ ਬਿਨਾਂ ਉਬਾਲੀ ਤੋਂ ਦੋ ਦਿਨ ਫਰਿੱਜ ਦੇ ਵਿੱਚ ਪਿਆ ਰਹੇ ਤਾਂ ਵੀ ਖਰਾਬ ਨਹੀਂ ਹੁੰਦਾ ਹੈਗਾ। ਅਤੇ ਜਿਹੜਾ ਆਪਾਂ ਢੋਲਾਂ ਵਾਲਾ ਲੈਣਾ ਜੀ ਦੋਧੀਆਂ ਵਗੈਰਾ ਤੋਂ, ਉਹ ਇੱਕ ਦਿਨ ਵੀ ਨਹੀਂ ਰਹਿੰਦਾ ਹੈਗਾ, ਉਬਾਲੀ ਦੇਣਾ ਪੈਂਦਾ। ਘਰ ਦੇ ਦੁੱਧ ਦੀ ਮੌਜ ਤਾਂ ਬਥੇਰੀ ਹੈ ਜੀ, ਪਰ ਕਈ ਡੰਗਰ ਸਾਂਭਣ ਤੋਂ ਉਹ ਕਰ ਜਾਂਦੇ ਨੇ ਜੀ ਵੀ ਕਿੱਥੇ ਡੰਗਰ ਸਾਂਭਾਂਗੇ, ਮੁੱਲੇ ਦੁੱਧ ਲੈ ਲਾਂਗੇ। ਪਰ ਘਰ ਦੇ ਦੁੱਧ ਵਰਗੀ ਮੌਜ ਨਹੀਂ ਹੁੰਦੀ। ਆਪਾਂ ਵੀ ਤਾਂ ਹੀ ਦੋ ਰੱਖੇ ਹੋਏ ਨੇ ਜੀ, ਆਪਣਾ ਸਰ ਜਾਂਦਾ ਵਧੀਆ। ਅਤੇ ਜਦੋਂ ਦੋਏ ਮੱਝਾਂ ਸੂਈਆਂ ਹੁੰਦੀਆਂ ਨੇ ਤਾਂ ਪਾਇਆ ਵੀ ਜਾਂਦਾ ਜੀ। ਚਾਹ ਵਗੈਰਾ ਆਪਾਂ ਘੱਟ ਹੀ ਬਣਾਉਂਦੇ ਹਾਂ, ਘੱਟ ਹੀ ਬਣਦੀ ਹੈ ਜੀ। ਠੰਡ ਦੇ ਵਿੱਚ ਤਾਂ ਬਣ ਜਾਂਦੀ ਹੈ ਜੀ ਤਿੰਨ ਵਾਰੀ, ਗਰਮੀ 'ਚ ਤਾਂ ਦੋ ਵਾਰੀ ਹੀ ਬਣਦੀ ਹੈ ਜੀ। ਜੇ ਕੋਈ ਆਇਆ ਗਿਆ ਆ ਜੇ ਤਾਂ ਬਣ ਜਾਂਦੀ ਹੈ ਵੱਧ, ਦੋ ਵਾਰੀ ਚਾਹ ਬਣਦੀ ਹੈ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ 'ਤੇ ਆਉਂਦੇ ਹਨ ਜੀ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਆਪਣੇ ਨਾਲ ਨਵੇਂ ਜੁੜ ਰਹੇ ਨੇ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਅੱਜ ਦੀ ਵੀਡੀਓ 'ਤੇ ਨਵੇਂ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਇਹ ਭਾਂਡੇ ਧੋ ਦਿੰਦੇ ਹਾਂ ਜੀ ਆਪਾਂ। ਸਬਜ਼ੀ ਆਪਣੀ ਹਜੇ ਬਣ ਰਹੀ ਸੀ, ਗੈਸ ਘੱਟ ਕਰਤਾ ਸੀਗਾ ਬਿਲਕੁਲ ਹੀ, ਹੌਲੀ ਹੌਲੀ ਬਣ ਜੂਗੀ ਜੀ। ਅਤੇ ਇੱਧਰ ਮੈਂ ਲੱਗ ਗਈ ਸੀ ਆਟਾ ਗੁੰਨਣ। ਸਬਜ਼ੀ ਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ ਸੀ ਹੋਰ, ਓਨੇ ਟਾਈਮ ਦੇ ਵਿੱਚ ਆਟਾ ਗੁੰਨ ਕੇ ਰੱਖ ਲੈਂਦੇ ਹਾਂ ਜੀ। ਫਿਰ ਜਦੋਂ ਰੋਟੀ ਖਾਣੀ ਹੋ ਉਹਦੇ ਨਾਲ ਦੀ ਨਾਲ ਬਣਾ ਲਾਂਗੇ। ਜ਼ਿਆਦਾ ਪਹਿਲਾਂ ਗੁੰਨਿਆ ਹੋਇਆ ਆਟਾ ਹੁਣ ਪਤਲਾ ਹੋ ਜਾਂਦਾ ਗਰਮੀ ਕਰਕੇ। ਟਾਈਮ 'ਤੇ ਦਸ ਪੰਦਰਾਂ ਮਿੰਟ ਪਹਿਲਾਂ ਹੀ ਗੁੰਨਦੇ ਹੁੰਦੇ ਹਾਂ। ਅਤੇ ਇੱਕ ਟਾਈਮ ਦਾ ਹੀ ਗੁੰਨਦੇ ਹੁੰਦੇ ਹਾਂ ਜੀ ਆਪਾਂ, ਜ਼ਿਆਦਾ ਗੁੰਨ ਕੇ ਨਹੀਂ ਰੱਖਦੇ ਹੈਗੇ ਆਟਾ। ਪਹਿਲਾਂ ਰੱਖ ਲੈਂਦੀ ਸੀ ਮੈਂ, ਪਰ ਹੁਣ ਜਦੋਂ ਦਾ ਪਤਾ ਲੱਗਿਆ ਜੀ ਵੀ ਆਟਾ ਗੁੰਨ ਕੇ ਨਹੀਂ ਰੱਖਣਾ ਚਾਹੀਦਾ, ਤਾਂ ਆਪਾਂ ਤਾਜ਼ਾ ਆਟਾ ਹੀ ਗੁੰਨ ਲੈਂਦੇ ਹਾਂ। ਅਤੇ ਤਾਜ਼ੇ ਆਟੇ ਦੀ ਰੋਟੀ ਵੀ ਬਹੁਤ ਵਧੀਆ ਬਣਦੀ ਹੈ ਜੀ, ਵੀ ਇਹ ਆਟੇ ਦੀ ਰੋਟੀ ਨਹੀਂ ਬਣਦੀ ਹੈਗੀ ਵਧੀਆ, ਅਤੇ ਵੇਲਣੀ ਵੀ ਔਖੀ ਹੁੰਦੀ ਹੈ।
ਤਾਜ਼ੇ ਆਟੇ ਦੀ ਰੋਟੀ ਬਹੁਤ ਵਧੀਆ ਬਣਦੀ ਹੈ ਤੇ ਚਿੱਟੀ ਬਣਦੀ ਹੈ। ਚੰਗੀ ਤਰ੍ਹਾਂ ਇਹਨੂੰ ਦੋ ਤਿੰਨ ਵਾਰੀ ਮੁੱਕੀ ਦੇ ਕੇ ਢੱਕ ਕੇ ਰੱਖ ਦਾਂਗੇ। ਫਿਰ ਟਾਈਮ ਤੇ ਇੱਕ ਵਾਰੀ ਫੇਰ ਮੁੱਕੀ ਦੇ ਲਾਂਗੇ ਜੀ, ਵਧੀਆ ਹੋ ਜਾਊਗਾ ਸੌਫਟ। ਤੇ ਸਬਜ਼ੀ ਵੀ ਆਪਣੀ ਬਣਨ ਵਾਲੀ ਹੈ। ਬਸ ਆਟਾ ਗੁੰਨਣ ਤੋਂ ਬਾਅਦ ਆਪਾਂ ਚੈੱਕ ਕਰਕੇ ਗੈਸ ਬੰਦ ਕਰ ਦਾਂਗੇ। ਦੇਖਦੇ ਹਾਂ ਜੀ ਸਬਜ਼ੀ ਆਪਾਂ। ਫਟਾਫਟ ਬਣ ਜਾਂਦੀ ਹੈ ਸ਼ਿਮਲਾ ਮਿਰਚ ਤਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ ਬਣਨ ਨੂੰ। ਆਲੂਆਂ ਨੂੰ ਥੋੜ੍ਹਾ ਜਿਹਾ ਪਹਿਲਾਂ ਵੱਧ ਟਾਈਮ ਲੱਗਦਾ, ਮਿਰਚਾਂ ਤਾਂ ਬਹੁਤ ਜਲਦੀ ਬਣ ਜਾਂਦੀਆਂ ਨੇ। ਬਣੀ ਪਈ ਹੈ ਜੀ ਸਬਜ਼ੀ। ਗੈਸ ਕਰ ਦਾਂਗੇ ਬੰਦ ਆਪਾਂ ਤੇ ਸੈਲਫ ਤੇ ਫੇਰ ਦਿੰਦੇ ਆ ਜੀ ਕੱਪੜਾ, ਜਿਹੜਾ ਥੋੜ੍ਹਾ ਬਹੁਤਾ ਪਾਣੀ ਵਗੈਰਾ ਡੁੱਲ ਜਾਂਦਾ ਉਹ ਸਾਫ਼ ਹੋ ਜਾਊਗਾ। ਫਿਰ ਜਦੋਂ ਰੋਟੀ ਬਣਾਉਂਦੇ ਆ ਨਹੀਂ ਇਹਦੇ ਉੱਤੇ ਸੁੱਕਾ ਆਟਾ ਪੜੇਥਣ ਵਾਲਾ ਖਿੰਡ ਜਾਂਦਾ ਜੀ, ਉਹ ਜੰਮ ਜਾਂਦਾ ਇੱਥੇ। ਸਾਫ਼ ਸੈਲਫ ਦੇ ਉੱਤੇ ਕੱਪੜਾ ਫੇਰ ਕੇ ਸਾਫ਼ ਹੋ ਜਾਂਦੀ ਹੈ।